ਰੁੱਤ ਜਾਗਰਣ ਦੀ ਆਈ। ਕੈਨੇਡਾ ਵਿੱਚ ਗਰਮੀਆਂ ਦੀ ਰੁੱਤ ਫੈਸਟੀਵਲ ਜਾਂ ਤਿਉਹਾਰਾਂ ਦੀ ਹੁੰਦੀ ਹੈ, ਤਾਂ ਫਿਰ ਮਾਂ ਦੇ ਭਗਤ ਇਸ ਰੁੱਤ ਦਾ ਲਾਹਾ ਲੈਣੋਂ ਕਿਵੇਂ ਪਿੱਛੇ ਰਹਿ ਸਕਦੇ ਹਨ? ਇੱਕ ਜਾਗਰਣ ਲੰਘੀ ਰਾਤ ਸੀ ਕੈਲਗਰੀ ਦੇ ਮੈਗਨੋਲੀਆ ਹਾਲ ਵਿੱਚ ਤੇ ਇੱਕ ਜਾਗਰਣ ਹੈ ਅਗਲੇ ਹਫ਼ਤੇ 28 ਜੂਨ ਨੂੰ ਰਾਜਵੀਰ ਬੈਂਕੁਏਟ ਹਾਲ ਵਿੱਚ। ਜਾਗਰਣ ਤੋਂ ਪਹਿਲਾਂ ਮੈਗਨੋਲੀਆ ਹਾਲ ਦੇ ਬਾਹਰ ਖੁੱਲ੍ਹੇ ਵਿਹੜੇ ਵਿੱਚ ਖੁੱਲ੍ਹਾ ਲੰਗਰ ਲੱਗਾ ਹੋਇਆ ਸੀ। ਪੰਜਾਬੀ ਜਿੱਥੇ ਜਾਂਦੇ ਹਨ, ਆਪਣੀ ਤਹਿਜ਼ੀਬ ਨਾਲ ਲੈ ਕੇ ਜਾਂਦੇ ਹਨ। ਇਹਨਾਂ ਤਹਿਜ਼ੀਬਾਂ ਵਿੱਚੋਂ ਹੀ ਇੱਕ ਤਹਿਜ਼ੀਬ ਹੈ ਲੰਗਰ ਪ੍ਰਥਾ। ਸਾਰੇ ਭਗਤ ਬਹੁਤ ਹੀ ਚਾਅ ਤੇ ਸ਼ਰਧਾ ਨਾਲ ਲੰਗਰ ਛਕ ਰਹੇ ਸਨ। ਆਪਾਂ ਗੱਲ ਰੁੱਤ ਦੀ ਕਰ ਰਹੇ ਸੀ। ਉਂਝ ਤਾਂ ਹੁਣ ਇੱਥੇ ਸਰਦੀ ਦਾ ਪ੍ਰਕੋਪ ਘਟ ਗਿਆ ਹੈ, ਫਿਰ ਵੀ ਠੰਡ ਤਾਂ ਮੰਨਣ ਦੀ ਹੁੰਦੀ ਹੈ। ਕੋਈ ਤਾਂ ਸ਼ੁਕਰ ਕਰ ਰਿਹਾ ਹੈ ਕਿ ਭਾਰੇ ਕੱਪੜੇ ਲੱਥੇ ਤੇ ਅੱਧੀਆਂ ਬਾਹਾਂ ਵਾਲੀਆਂ ਸ਼ਰਟਾਂ ਪਾਉਣ ਦੀ ਰੁੱਤ ਆਈ ਹੈ, ਪਰ ਦੂਜੇ ਪਾਸੇ ਕਈ ਅਜੇ ਵੀ ਮੌਸਮ ਦਾ ਵਸਾਹ ਨਹੀਂ ਕਰ ਰਹੇ, ਪਤਾ ਨਹੀਂ ਅਗਲੇ ਘੰਟੇ ਕਿਵੇਂ ਦਾ ਮੌਸਮ ਹੋ ਜਾਵੇ। ਆਪਣੇ ਆਪ ਨੂੰ ਪੂਰਾ ਢੱਕ ਕੇ ਰੱਖੋ। ਚਲੋ ਹੁਣ ਚੱਲਦੇ ਹਾਂ ਮੈਗਨੋਲੀਆ ਹਾਲ ਦੇ ਅੰਦਰ, ਜਿੱਥੇ ਹਾਲ ਅੰਦਰ ਬਣੇ ਮਹਾਮਾਈ ਦੇ ਭਵਨ ਮੂਹਰੇ ਨਤਮਸਤਕ ਹੋਣ ਲਈ ਸ਼ਰਧਾਲੂਆਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਹਨ। ਹਾਲ ਤਾਂ ਪਹਿਲਾਂ ਹੀ ਫੁੱਲ ਹੈ, ਫਿਰ ਆਹ ਕਤਾਰਾਂ 'ਚ ਲੱਗੀ ਸੰਗਤ ਬੈਠੇਗੀ ਕਿੱਥੇ? ਖੈਰ, ਜਿਹੜੇ ਸ਼ਰਧਾਲੂ ਭਵਨ ਦੇ ਨੇੜੇ ਪਹੁੰਚ ਰਹੇ ਹਨ, ਉਹਨਾਂ ਨੂੰ ਕੁਝ ਕੰਜਕਾਂ ਮੌਲੀ ਦੇ ਰਹੀਆਂ ਹਨ। ਇਸੇ ਤਰ੍ਹਾਂ ਮੱਥਾ ਟੇਕਣ ਉਪਰੰਤ ਪ੍ਰਸ਼ਾਦ ਵੀ ਮਿਲ ਰਿਹਾ ਹੈ। ਸਟੇਜ ਸਜੀ ਹੋਈ ਹੈ, ਗਾਇਕ ਕਲਾਕਾਰ ਭਜਨ ਕੀਰਤਨ ਕਰ ਰਹੇ ਹਨ। ਜ਼ਰੂਰੀ ਨਹੀਂ ਕੇਵਲ ਮਾਤਾ ਦੀਆਂ ਭੇਟਾਂ ਹੀ ਹੋਣ, ਰੱਬ ਤਾਂ ਇੱਕ ਹੀ ਹੈ। ਸ਼ਿਵ ਭੋਲੇ ਦਾ ਭਜਨ ਚੱਲ ਰਿਹਾ ਹੈ। ਆਖਰਕਾਰ ਮਾਂ ਭਗਵਤੀ ਵੀ ਤਾਂ ਸ਼ਿਵ ਸ਼ਕਤੀ ਦਾ ਸਵਰੂਪ ਹੀ ਹੈ। ਲਓ, ਭਜਨ ਕਿਹੜਾ ਚੱਲ ਰਿਹਾ ਜੀ? ਭੋਲੇ ਦੀ ਬਰਾਤ ਚੱਲੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਤੇ ਸੰਗਤ ਖੂਬ ਰੌਂ ਵਿੱਚ ਭੰਗੜੇ ਪਾ ਰਹੀ ਆ। ਆਓ ਇੱਕ ਝਲਕ ਦੇਖੀਏ।
ਹਾਲਾਂਕਿ ਜਾਗਰਣ ਦੇ ਪ੍ਰਮੁੱਖ ਆਕਰਸ਼ਣ ਵਾਲੇ ਕਲਾਕਾਰਾਂ ਦੀ ਵਾਰੀ ਬਾਅਦ ਵਿੱਚ ਆਈ। ਇਹ ਨੇ ਇੰਡੀਅਨ ਆਈਡਲ ਫੇਮ ਮੋਹਿਤ ਚੋਪੜਾ ਅਤੇ ਸਾਰੇਗਾਮਾ ਫੇਮ ਪ੍ਰਸਿੱਧ ਗਾਇਕਾ ਇਸ਼ਿਤਾ ਵਿਸ਼ਵਕਰਮਾ। ਹੁਣ ਮੇਰੀ ਜਗਿਆਸਾ ਉਹਨਾਂ ਹਸਤੀਆਂ ਨੂੰ ਮਿਲਣ ਦੀ ਸੀ, ਜਿਨ੍ਹਾਂ ਨੇ ਵਿਦੇਸ਼ ਵਿੱਚ ਰਹਿੰਦਿਆਂ ਆਪਣੇ ਸੱਭਿਆਚਾਰ, ਆਪਣੇ ਸੰਸਕਾਰਾਂ, ਆਪਣੀਆਂ ਰਹੁ ਰੀਤਾਂ ਨੂੰ ਨਿਭਾਉਣ ਦਾ ਹੌਸਲਾ ਕੀਤਾ। ਮੇਰੀ ਮੁਰਾਦ ਹੈ ਹਿੰਦੂ ਯੂਥ ਸੁਸਾਇਟੀ ਆਫ ਕੈਲਗਰੀ ਦੇ ਪ੍ਰਧਾਨ ਰਾਕੇਸ਼ ਜਾਇਸਵਾਲ ਤੋਂ। ਪਰ ਉਹਨਾਂ ਬੜੀ ਨਿਮਰਤਾ ਸਹਿਤ ਕਿਹਾ, ਮੇਰੀ ਬੈਕਬੋਨ ਤਾਂ ਹਿੰਦੂ ਸੁਸਾਇਟੀ ਆਫ ਕੈਲਗਰੀ ਦੇ ਚੇਅਰਮੈਨ ਲੋਕੇਸ਼ ਜੀ, ਉੱਥੋਂ ਦੇ ਰਹਿ ਚੁੱਕੇ ਪੰਡਤ ਜੀ ਅਤੇ ਮਾਂ ਦੇ ਸਮੁੱਚੇ ਭਗਤ ਹਨ। ਬਾਕੀ ਫਿਰ ਸਹੀ, ਮੈਂ ਹਾਂ ਸੁਮੇਂਦੂ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।